ਤੇ ਇੰਨਾ ਸਮਾਂ ਰੁਕਣਾ ਨਾ ਪੈਂਦਾ।
ਪ੍ਰਤਾਪ ਸਿੰਘ ਬਾਜਵਾ ਜੀ ਨੂੰ ਇੱਕ ਨਾ ਆਦਤ ਪੈ ਗਈ, ਜਿਹੜੀ ਵੀ ਗੱਲ ਅਸੀਂ ਚੰਗੀ ਕਰਦੇ ਹਾਂ ਕਹਿੰਦੇ ਇਹ ਤਾਂ ਸਾਡੀ ਕੀਤੀ ਹੋਈ ਹੈ। ਉਹ ਭਾਈ ਸਾਹਿਬ, ਤੁਸੀਂ ਪੰਜ ਪੰਜ ਵਾਰ ਦੇ ਮੁੱਖ ਆਪਣੇ ਤੁਸੀਂ ਐਮਐਲਏ ਰਹੇ ਹੋ, ਤੁਸੀਂ ਐਮਪੀ ਰਹੇ ਹੋ, ਤੁਸੀਂ ਲੀਡਰ ਆਫ ਓਪੋਜੀਸ਼ਨ ਹੋ, ਤੁਸੀਂ ਆਪਣੇ ਆਪ ਨੂੰ ਮੁੱਖ ਮੰਤਰੀ ਦੇ ਦਾਅਵੇਦਾਰ ਦੀ ਤਰ੍ਹਾਂ ਪੇਸ਼ ਕਰਦੇ ਹੋ। ਵੈਸੇ ਤਾਂ ਦਸ ਤੁਰੇ ਫਿਰਦੇ ਨੇ ਮੁੱਖ ਮੰਤਰੀ ਦੇ ਦਾਅਵੇਦਾਰ। ਮੈਨੂੰ ਹੈਰਾਨੀ ਹੁੰਦੀ ਹੈ ਇਸ ਗੱਲ ਤੋਂ ਸੁਣ ਕੇ ਕਿ ਕਮਾਲ ਦੀ ਗੱਲ ਹੈ, ਦੋ ਹਜ਼ਾਰ ਚਾਰ ਤੋਂ ਬੇਅਦਬੀ ਦੀਆਂ ਘਟਨਾਵਾਂ ਹੁੰਦੀਆਂ ਆ ਰਹੀਆਂ, ਦੋ ਹਜ਼ਾਰ ਪੱਚੀ ਆ ਗਿਆ, ਇੱਕੀ ਸਾਲ ਤੋਂ ਘਟਨਾਵਾਂ ਹੋ ਰਹੀਆਂ। ਕਦੇ ਕਹਿੰਦੇ ਜੀ ਅਸੀਂ ਤਿਆਰੀ ਨਹੀਂ ਕਰਕੇ ਆਏ, ਕਦੇ ਕਹਿੰਦੇ ਜੀ ਸਾਨੂੰ ਇਹਦੇ ਬਾਰੇ 'ਚ ਪਤਾ ਨਹੀਂ। ਵੀ ਭਾਈ ਸਾਹਿਬ, ਫੇਰ ਤੁਸੀਂ ਐਵੇਂ ਹੀ ਚੁਣ ਕੇ ਆਈ ਜਾਂਦੇ ਹੋ ਜੇ ਤੁਹਾਨੂੰ ਇਹਦੇ ਬਾਰੇ 'ਚ ਨੌਲੇਜ ਨਹੀਂ। ਕੱਲ ਇੰਨਾ ਇੰਪੋਰਟੈਂਟ ਟਾਈਮ ਵਿਧਾਨ ਸਭਾ ਦਾ, ਜਿੱਥੇ ਚਰਚਾ ਹੋਣੀ ਸੀ, ਡਿਬੇਟ ਹੋਣੀ ਸੀ, ਉਹ ਖਰਾਬ ਕਰਕੇ ਰੱਖਤਾ। ਕਹਿੰਦੇ ਜੀ ਸਾਨੂੰ ਦੱਸਿਆ ਨਹੀਂ। ਕੀ ਦੱਸਣਾ ਜੀ ਬੇਅਦਬੀ ਦੇ ਬਾਰੇ 'ਚ? ਕੀ ਦੱਸਣ ਦੀ ਜ਼ਰੂਰਤ ਹੈ? ਬੱਚਾ ਬੱਚਾ ਪੰਜਾਬ ਦਾ ਜਾਣਦਾ ਕਿ ਬੇਅਦਬੀਆਂ ਕਿਵੇਂ ਹੋ ਰਹੀਆਂ, ਕਿਹਦੇ ਟਾਈਮ 'ਚ ਹੋ ਰਹੀਆਂ, ਕਿਸ ਤਰ੍ਹਾਂ ਨਾਲ ਹੋ ਰਹੀਆਂ, ਤੇ ਉਹਦੇ ਲਈ ਵੀ ਇਹਨਾਂ ਨੂੰ ਟਾਈਮ ਚਾਹੀਦਾ। ਸੋ ਬੇਸਿਕਲੀ ਇਹਨਾਂ ਨੂੰ ਟਾਈਮ ਜਿਹੜਾ ਚਾਹੀਦਾ ਸੀ ਨਾ, ਉਹ ਹੁਣ ਇਹਨਾਂ ਨੂੰ ਇਹ ਪਤਾ ਸੀ ਵੀ ਸਾਡੇ ਕੋਰਟ ਦੇ ਵਿੱਚ, ਇਹਨਾਂ ਦੀ ਕੋਰਟ ਦੇ ਵਿੱਚ ਜਿਹੜੀ ਬਾਲ ਆ ਗਈ, ਇਹਨਾਂ ਨੂੰ ਇਹ ਪਤਾ ਸੀ ਵੀ ਅਸੀਂ ਬੁਰੀ ਤਰ੍ਹਾਂ ਨਾਲ ਕਲੀਨ ਬੋਲਡ ਹੋਣਾ। ਸੋ ਹੁਣ ਅੱਜ ਇਹ ਪੂਰੀ ਦੀ ਪੂਰੀ ਚੀਜ਼ ਨੂੰ ਡਾਇਵਰਟ ਕਰਨ ਲਈ, ਅੱਜ ਸ਼ਰਾਰਤਾਂ ਕਰਨ ਲਈ, ਅੱਜ ਇਹ ਉਹਨੂੰ ਮਤਲਬ ਕਿ ਬਾਲ ਨੂੰ ਐ ਸਪਿਨ ਕਰਨ ਦੇ ਲਈ ਅੱਜ ਇਹ ਆਪਣੀਆਂ ਤਿਆਰੀਆਂ ਕਰਕੇ ਆਏ ਹੋਣੇ ਨੇ। ਕੋਈ ਨਹੀਂ, ਜੇ ਇਹ ਕਰਕੇ ਆਏ ਆ, ਅਸੀਂ ਵੀ ਤਿਆਰੀਆਂ ਕਰਕੇ ਆਏ ਆ। ਅੱਜ ਇਹਨਾਂ ਨੂੰ ਤਕੜੇ ਹੱਥੀਂ ਨਜਿੱਠਾਂਗੇ, ਦੱਸਾਂਗੇ ਇਹਨਾਂ ਨੇ ਪੰਜਾਬ ਦੀ ਬਰਬਾਦੀ ਕਿਵੇਂ ਕੀਤੀ ਹੈ।
ਅਸ਼ਵਨੀ ਸ਼ਰਮਾ ਕਹਿੰਦੇ ਬਿੱਲ ਦਾ ਅਸੀਂ ਸਮਰਥਨ ਕਰਾਂਗੇ, ਲੇਕਿਨ ਸਰਕਾਰ ਦੀ ਮਨਸ਼ਾ ਕਹਿੰਦੇ ਸਾਨੂੰ ਉਸ ਦੇ ਉੱਪਰ ਸ਼ੱਕ ਹੈ।
ਅਸ਼ਵਨੀ ਸ਼ਰਮਾ ਜੀ ਕੋਲ ਹੋਰ ਵਿਕਲਪ ਕੀ ਹੈ, ਇਹ ਤਾਂ ਦੱਸ ਦਿਓ। ਵਿਰੋਧ ਕਰਕੇ ਤਾਂ ਦੇਖਣ ਪੰਜਾਬ ਦੇ ਲੋਕ ਇਹਨਾਂ ਨੂੰ, ਜੇ ਪੰਜਾਬ 'ਚ ਰਹਿਣ ਦੇ ਦੇਣ ਤਾਂ ਕਿਉਂ। ਇਹਨਾਂ ਕੋਲ ਵਿਕਲਪ ਕੋਈ ਨਹੀਂ, ਕਿਉਂਕਿ ਇੱਕ ਐਸਾ ਬਿੱਲ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਲੈ ਕੇ ਆਏ ਨੇ, ਜਿਹੜਾ ਬਿੱਲ ਸਮੂਹ ਪੰਜਾਬੀਆਂ ਦੇ ਲਈ ਹੈ, ਪੰਜਾਬ ਵਾਸੀਆਂ ਦੇ ਲਈ ਹੈ ਔਰ ਸਾਡੇ ਧਾਰਮਿਕ ਜਿੰਨੇ ਗ੍ਰੰਥ ਨੇ ਸਾਰਿਆਂ ਦੇ ਪਾਵਨਤਾ ਤੇ ਪਵਿੱਤਰਤਾ ਦੇ ਲਈ।